ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਪੁਰਾਣੇ ਸੱਭਿਆਚਾਰ ਬਾਰੇ ਕਿ ਪੁਰਾਣੇ ਸਮਿਆਂ ਵਿੱਚ ਵਿਆਹ ਕਿਵੇਂ ਹੁੰਦੇ ਸੀ, ਰਿਸ਼ਤਿਆਂ ਦੀ ਕੀ ਅਹਿਮੀਅਤ ਹੁੰਦੀ ਸੀ ਤੇ ਸਮੇਂ ਦੇ ਨਾਲ ਨਾਲ ਸਾਡੇ ਸਾਰਿਆਂ ਵਿੱਚ ਕੀ ਤਬਦੀਲੀਆਂ ਆਈਆਂ ਤੇ ਅਸੀਂ ਕੀ ਕੁਝ ਗਵਾ ਲਿਆ ਤੇ ਕੀ ਕੁਝ ਪਾ ਲਿਆ। ਇੱਕ ਸਮਾਂ ਸੀ ਜਦੋਂ ਵਿਆਹ ਵਾਲੇ ਘਰ ਵਿੱਚ ਸਭ ਤੋਂ ਅੱਗੇ ਬਜ਼ੁਰਗ ਅਤੇ ਰਿਸ਼ਤੇਦਾਰ ਹੁੰਦੇ ਸੀ। ਦੋਸਤ, ਮਿੱਤਰ ਅਤੇ ਬਾਕੀ ਲੋਕ ਪਿੱਛੇ ਹੁੰਦੇ ਸੀ। ਪਹਿਲਾਂ ਬਰਾਤ ਨੂੰ ਚਾਹ ਰੋਟੀ ਖਵਾਈ ਜਾਂਦੀ ਸੀ ਤੇ ਫਿਰ ਪਿੰਡ ਦੇ ਲੋਕ ਚਾਹ ਰੋਟੀ ਖਾਂਦੇ ਸਨ। ਬਰਾਤਾਂ ਹਵੇਲੀਆਂ ਜਾਂ ਧਰਮਸ਼ਾਲਾ ਵਿੱਚ ਬੈਠਦੀਆਂ ਸਨ। ਪਰ ਅੱਜ ਕੱਲ੍ਹ ਸਭ ਕੁਝ ਬਦਲਦਾ ਜਾ ਰਿਹਾ ਹੈ। ਹੁਣ ਬਜ਼ੁਰਗਾਂ ਨੂੰ ਬਹੁਤਾ ਨਹੀਂ ਪੁੱਛਿਆ ਜਾਂਦਾ। ਬਰਾਤਾਂ ਦੇ ਅੱਗੇ ਮਾਡਲ ਬਣੇ ਮੁੰਡੇ ਦੋਸਤ ਲਾਏ ਜਾਂਦੇ ਹਨ ਤੇ ਰਿਸ਼ਤੇਦਾਰ ਕਿਸੇ ਖੂੰਜੇ ਲੱਗੇ ਹੁੰਦੇ ਹਨ। ਦੋਸਤਾਂ ਦੀਆਂ ਮਿਲਣੀਆਂ ਕਰਾਈਆਂ ਜਾਂਦੀਆਂ ਹਨ। ਰਿਬਨ ਕਟਾਉਣ ਲੱਗੇ ਵੀ ਦੋਸਤਾਂ ਮਿੱਤਰਾਂ ਨੂੰ ਹੀ ਅੱਗੇ ਕੀਤਾ ਜਾਂਦਾ ਹੈ। ਉਸ ਵੇਲੇ ਨੱਚਣ ਵਾਲੇ ਬਾਹਰੋਂ ਆਉਂਦੇ ਸਨ ਤੇ ਬਰਾਤ ਲਈ ਚਾਹ ਰੋਟੀ ਪਿੰਡ ਦੇ ਲੋਕ ਤੇ ਘਰ ਦੇ ਮਿਲ ਕੇ ਬਣਾਉਂਦੇ ਸਨ। ਅੱਜ ਕੱਲ੍ਹ ਰੋਟੀ ਬਣਾਉਣ ਵਾਲੇ ਬਾਹਰ ਦੇ ਹੁੰਦੇ ਨੇ ਤੇ ਨੱਚਣ ਵਾਲੇ ਘਰ ਦੇ ਹੁੰਦੇ ਨੇ। ਜਿਸ ਕੁੜੀ ਦਾ ਵਿਆਹ ਹੁੰਦਾ ਸੀ, ਉਸ ਕੁੜੀ ਦੇ ਭਰਾਵਾਂ ਦੇ ਸਿਰ 'ਤੇ ਵਿਆਹ 'ਚ ਪਰਨੇ ਬੰਨ੍ਹੇ ਹੁੰਦੇ ਸਨ। ਇਹ ਉਹਨਾਂ ਦੀ ਪਹਿਚਾਣ ਹੁੰਦੀ ਸੀ ਕਿ ਇਹ ਕੁੜੀ ਦੇ ਭਰਾ ਹਨ, ਜੋ ਬਹੁਤ ਹੀ ਨਿਮਰਤਾ ਨਾਲ ਬਰਾਤ ਦੀ ਸੇਵਾ ਕਰਦੇ ਸਨ। ਜਦੋਂ ਕਿਤੇ ਭਰਾ ਭੈਣ ਨੂੰ ਸਹੁਰੇ ਘਰੋਂ ਪਹਿਲੀ ਵਾਰ ਲੈਣ ਜਾਂਦਾ ਸੀ ਤਾਂ ਪਰਨਾ ਬੰਨ੍ਹ ਕੇ ਜਾਂਦਾ ਸੀ। ਜਿਨ੍ਹਾਂ ਪਿੰਡਾਂ ਵਿੱਚੋਂ ਭੈਣ ਭਰਾ ਦਾ ਸਾਈਕਲ ਲੰਘਦਾ ਸੀ, ਪਿੰਡਾਂ ਵਾਲੇ ਦੂਰੋਂ ਹੀ ਪਰਨੇ ਤੋਂ ਪਹਿਚਾਣ ਲੈਂਦੇ ਸਨ ਕਿ ਭੈਣ ਭਰਾ ਆ ਰਹੇ ਨੇ। ਜਾਂਦੀ ਵਾਰ ਜਦੋਂ ਕੁੜੀ ਨੂੰ ਉਸਦਾ ਘਰ ਵਾਲਾ ਵਾਪਸ ਸਹੁਰੇ ਘਰ ਲੈ ਕੇ ਜਾਂਦਾ ਸੀ ਤਾਂ ਲਾਲ ਰੰਗ ਦੀ ਪੱਗ ਬੰਨ੍ਹ ਕੇ ਜਾਂਦਾ ਸੀ, ਜਿਸ ਤੋਂ ਲੋਕ ਪਹਿਚਾਣ ਲੈਂਦੇ ਸੀ ਕਿ ਇਹ ਕੁੜੀ ਦਾ ਪ੍ਰਾਹੁਣਾ ਹੈ। ਉਸ ਵਕਤ ਪਹਿਰਾਵੇ ਬੜੇ ਢੁਕਵੇਂ ਹੁੰਦੇ ਸਨ। ਪਹਿਰਾਵੇ ਤੋਂ ਹੀ ਹਰ ਬੰਦੇ ਦੇ ਕਿਰਦਾਰ ਦੀ ਸਮਝ ਆਉਂਦੀ ਸੀ, ਇਹ ਕੌਣ ਹੈ ਤੇ ਫਲਾਣੇ ਘਰ ਦਾ ਕੀ ਲੱਗਦਾ ਹੈ। ਕਈ ਵਾਰੀ ਲੱਗਦਾ ਹੈ ਕਿ ਅਸੀਂ ਬਹੁਤ ਤਰੱਕੀ ਕਰ ਗਏ ਹਾਂ, ਪਰ ਕਈ ਵਾਰ ਮਹਿਸੂਸ ਹੁੰਦਾ ਹੈ ਕਿ ਇਸ ਤਰੱਕੀ ਨੇ ਕਿਤੇ ਸਾਨੂੰ ਸਾਡੇ ਸੱਭਿਆਚਾਰ ਤੋਂ ਦੂਰ ਤਾਂ ਨਹੀਂ ਕਰ ਦਿੱਤਾ। ਧੰਨਵਾਦ।